ਲੁਧਿਆਣਾ ਦੇ ਹੈਬੋਵਾਲ ਇਲਾਕੇ ਦੇ ਵਿੱਚ ਅਠਾਰਾਂ ਜੂਨ ਨੂੰ ਬਾਈਕ ਸਵਾਰ ਬਦਮਾਸ਼ਾਂ ਨੇ ਜੰਮ ਕੇ ਹੁੱਲੜਬਾਜ਼ੀ ਅਤੇ ਬਦਮਾਸ਼ੀ ਕੀਤੀ ਸੀ ਅਤੇ ਮੁਹੱਲੇ ਦੇ ਵਿੱਚ ਗੱਡੀ ਭੰਨੀ ਸੀ ਅਤੇ ਫਾਇਰ ਕੀਤਾ। ਇਸ ਸਾਰੀ ਘਟਨਾ ਤੋਂ ਬਾਅਦ ਹੈਬੋਵਾਲ ਪੁਲਿਸ ਇਹਨਾਂ ਦੋਸ਼ੀਆਂ ਨੂੰ ਕਾਬੂ ਕਰਨ ਦੇ ਲਈ ਲਗਾਤਾਰ ਛਾਪੇਮਾਰੀ ਕਰ ਰਹੀ ਸੀ। ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਇਰਾਦਾ ਏ ਕਤਲ, ਆਰਮਜ਼ ਐਕਟ ਤਹਿਤ ਮਾਮਲਾ ਦਰਜ ਕਰਕੇ ਦੋ ਦਰਜਨ ਤੋਂ ਵੱਧ ਬਦਮਾਸ਼ਾਂ ਉੱਪਰ ਮਾਮਲਾ ਦਰਜ ਕਰ ਲਿਆ ਹੈ ਅਤੇ ਇਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਮਿਲੀ ਸੀ। ਦੱਸ ਦਈਏ ਕਿ ਇਨਕਾਊਂਟਰ ਮਾਮਲੇ ਦੇ ਵਿੱਚ ਪੁਲਿਸ ਨੂੰ ਬਦਮਾਸ਼ਾਂ ਤੋਂ ਮਿਲੇ ਦੇਸੀ ਪਿਸਤੌਲਾਂ ਤੇ ਪਹਿਲਾਂ ਵੀ ਕਈ ਹੈ ਜਿਹੜਾ ਇਹਨਾਂ ਤੇ ਮਾਮਲੇ ਦਰਜ ਨੇ।
ਆਏ ਸੀ, ਕਿੰਨੇ ਬੰਦੇ ਅਰੈਸਟ ਕੀਤੇ ਗਏ ਨੇ? ਕੋਈ ਇੰਜਰਡ ਵੀ ਹੈਗਾ ਇਹਦੇ 'ਚ, ਕੀ ਮਾਮਲਾ?
ਇਹ ਕੱਲ ਰਾਤੀ ਲੁਧਿਆਣਾ ਕਮਿਸ਼ਨਰੇਟ ਦੇ ਏਰੀਏ ਦੇ ਵਿੱਚ ਜਿਹੜਾ ਸਾਡਾ ਪੁਲਿਸ ਸਟੇਸ਼ਨ ਹੈਬੋਵਾਲ ਹੈ, ਇਸ ਵਿੱਚ ਇੱਕ ਐਫ ਆਈ ਆਰ ਅਠਾਰਾਂ ਛੇ ਨੂੰ ਦਰਜ ਹੋਈ ਸੀ, ਅਠਾਨਵੇਂ ਨੰਬਰ ਐਫ ਆਈ ਆਰ, ਜਿਸ ਵਿੱਚ ਹੈਬੋਵਾਲ ਦੇ ਏਰੀਏ ਦੇ ਵਿੱਚ ਕਾਫੀ ਮੁੰਡਿਆਂ ਨੇ ਗੁੰਡਾਗਰਦੀ ਕੀਤੀ ਸੀ। ਇੱਕ ਬੰਦੇ ਦੇ ਘਰ ਦੇ ਉੱਪਰ ਪਥਰਾਵ ਕੀਤਾ ਸੀਗਾ, ਕਾਫੀ ਉੱਥੇ ਤਿੰਨ ਸੌ ਸੱਤ ਆਰਮਜ਼ ਐਕਟ ਦੇ ਤਹਿਤ ਅਠਾਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਸੀ। ਉਸ ਐਫ ਆਈ ਆਰ ਦੇ ਜਿਹੜੇ ਦੋ ਮੇਨ ਦੋਸ਼ੀ ਸੀਗੇ, ਇੱਕ ਰਵਿੰਦਰ ਸਿੰਘ ਤੇਗਾ, ਦੂਜਾ ਸਤਿੰਦਰ ਸਿੰਘ ਹੈਪੀ। ਇਹਨਾਂ ਬਾਰੇ ਕੱਲ੍ਹ ਹੈਬੋਵਾਲ ਪੁਲਿਸ ਸਟੇਸ਼ਨ ਦੀ ਜਿਹੜੀ ਚੌਂਕੀ ਜਗਤਪੁਰੀ ਹੈ, ਉੱਥੋਂ ਦੇ ਮੁਲਾਜ਼ਮਾਂ ਨੂੰ ਇਨਫੋਰਮੇਸ਼ਨ ਸੀਗੀ ਵੀ ਇਹ ਚੂਹੜਪੁਰ ਵਾਲੀ ਸਾਈਡ ਰਾਮ ਇਨਕਲੇਵ ਪੈਂਦਾ, ਵੀ ਉਹਦੇ ਨੇੜੇ ਤੇੜੇ ਕਿਤੇ ਉੱਥੇ ਲੁਕੇ ਛਿਪੇ ਆ। ਤਾਂ ਜਦੋਂ ਲੇਟ ਨਾਈਟ ਪੁਲਿਸ ਪਾਰਟੀ ਨੇ ਉੱਥੇ ਜਾ ਕੇ ਰੇਡ ਕੀਤੀ, ਇਹਨਾਂ ਨੂੰ ਐਪਰੀਹੈਂਡ ਕਰਨ ਲਈ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਅੱਗੋਂ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ। ਤਾਂ ਇੱਕ ਗੋਲੀ ਜਿਹੜੀ ਹੈਗੀ ਹੈ ਸਾਡੀ ਸਰਕਾਰੀ ਗੱਡੀ 'ਚ ਲੱਗੀ, ਮੁਲਾਜ਼ਮਾਂ ਵੱਲ ਵੀ ਫਾਇਰ ਹੋਇਆ। ਤਾਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਹੈ ਉਹਨੇ ਉੱਥੇ ਫਾਇਰ ਕੀਤਾ, ਤਾਂ ਇਹ ਦੋਵੇਂ ਦੋਸ਼ੀਆਂ ਦੇ, ਇੱਕ ਦੋਸ਼ੀ ਦੇ ਸੱਜੀ ਲੱਤ 'ਚ ਗੋਲੀ ਲੱਗੀ ਹੈ, ਇੱਕ ਦੋਸ਼ੀ ਦੇ ਪੱਟ 'ਤੇ ਗੋਲੀ ਲੱਗੀ ਹੈ, ਤੇ ਦੋਵੇਂ ਦੋਸ਼ੀ ਜਿਹੜੇ ਇੰਜਰਡ ਹੋਏ, ਇਹਨਾਂ ਨੂੰ ਮੌਕੇ 'ਤੇ ਕਾਬੂ ਕੀਤਾ ਗਿਆ। ਇਹਨਾਂ ਤੋਂ ਮੌਕੇ 'ਤੇ ਐਫ ਐਸ ਐਲ ਦੀਆਂ ਟੀਮਾਂ ਮੰਗਾਈਆਂ ਗਈਆਂ, ਉਹਨਾਂ ਨੇ ਉੱਥੇ ਜਿਹੜੇ ਵੈਪਨ ਤੇ ਜਿਹੜੇ ਉੱਥੇ ਕਾਰਟਰੇਜ ਸੀਗੇ ਉਹ ਵੀ ਰਿਕਵਰ ਕੀਤੇ ਹੈਗੇ, ਤੇ ਇਮੀਡੀਏਟਲੀ ਦੋਵੇਂ ਦੋਸ਼ੀਆਂ ਨੂੰ ਐਪਰੀਹੈਂਡ ਕਰਕੇ ਜਿਹੜਾ ਸਿਵਲ ਹਸਪੀਟਲ 'ਚ ਐਡਮਿਟ ਕਰਾਇਆ ਗਿਆ।
ਸਰ, ਹਾਈਡ ਕਿੱਥੇ ਕਰ ਰਹੇ ਸੀ?
ਇਹ ਏਰੀਆ ਚੂਹੜਪੁਰ ਰੋਡ ਦੇ ਕੋਲ ਇੱਕ ਰਾਮ ਇਨਕਲੇਵ ਪੈਂਦਾ, ਉਹਦੇ ਅੱਗੇ ਜਾ ਕੇ ਜਿਹੜਾ ਹੈਗਾ ਉੱਥੇ ਸੁਨਸਾਨ ਜਗ੍ਹਾ ਦੇ ਵਿੱਚ ਛੁਪੇ ਹੋਏ ਸੀਗੇ ਦੋਵੇਂ।
ਵੈਪਨ ਕਿੰਨੇ ਸੀ? ਦੋ ਵੈਪਨ ਸੀ।
ਇਹਨਾਂ ਤੋਂ ਮੌਕੇ ਦੇ ਉੱਤੇ ਜਿਹੜੇ ਦੋ ਦੇਸੀ ਜਿਹੜੇ ਹੈਗੇ ਇਲੀਗਲ ਵੈਪਨ ਰਿਕਵਰ ਹੋਏ ਆ, ਕੁਛ ਇਹਨਾਂ ਤੋਂ ਖੋਲ ਵੀ ਮਿਲੇ ਜਿਹੜੇ ਇਹਨਾਂ ਨੇ ਫਾਇਰ ਕੀਤੇ ਸੀਗੇ। ਬਾਕੀ ਜਿਹੜੀ ਇਹਨਾਂ ਦੀ ਹਸਪੀਟਲ 'ਚ ਟ੍ਰੀਟਮੈਂਟ ਚੱਲ ਰਹੀ ਹੈ। ਇਹਨਾਂ ਨੂੰ ਮੌਕੇ ਤੋਂ ਇਮੀਡੀਏਟਲੀ ਪੁਲਿਸ ਪਾਰਟੀ ਨੇ ਹਸਪੀਟਲ 'ਚ ਐਡਮਿਟ ਕਰਾਤਾ ਸੀਗਾ, ਸਿਵਲ ਹਸਪੀਟਲ ਲੁਧਿਆਣਾ। ਅੱਗੇ ਇਹਨਾਂ ਦੀ ਹੁਣ ਜਿਵੇਂ ਟ੍ਰੀਟਮੈਂਟ ਹੁੰਦੀ ਹੈ, ਉਹਦੇ ਬਾਅਦ ਜਿਹੜੀ ਇਹਨਾਂ ਦੀ ਪੁੱਛਗਿੱਛ ਕਰਕੇ ਬਾਕੀ ਰਿਕਵਰੀਜ਼ ਕੀਤੀਆਂ।
ਸਰ, ਇਹ 'ਚ ਐਫ ਆਈ ਆਰ ਹੋਰ ਵੀ ਨਵੀਂ ਹੋਈ ਹੈ ਸਰ?
ਇਹਦੇ ਵਿੱਚ ਅਸੀਂ ਜਦੋਂ ਇਹ ਜਿਹੜਾ ਸਵੇਰ ਦਾ ਇੰਸੀਡੈਂਟ ਹੋਇਆ, ਇਹਦੇ ਸੰਬੰਧ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਇੱਕ ਜਿਹੜੀ ਅੱਜ ਦੀ ਡੇਟ ਦੀ ਹੈ, ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਰਮਜ਼ ਐਕਟ ਦੇ ਤਹਿਤ ਥਾਣਾ ਹੈਬੋਵਾਲ ਜਿਹੜੀ ਉਹ ਰਜਿਸਟਰ ਕੀਤੀ ਹੈ ਅਰਲੀ ਮਾਰਨਿੰਗ, ਤੇ ਉਹਦੀ ਜਿਹੜੀ ਤਫਤੀਸ਼ ਹੈ ਹੁਣ ਚੱਲ ਰਹੀ ਹੈ।
ਠੀਕ ਹੈ।
ਤੇ ਸਰ, ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਪੋਰਟ ਹੋਇਆ ਜੀ?
ਇਹਨਾਂ ਤੇ ਦੇਖੋ, ਜਿਹੜਾ ਸਤਿੰਦਰ ਸਿੰਘ ਹੈਪੀ ਹੈ, ਉਹ ਆਲਰੇਡੀ ਉਹਦੇ ਉੱਤੇ ਅੱਠ ਨੌ ਪਰਚੇ ਪਹਿਲਾਂ ਦਰਜ ਨੇ। ਬਾਕੀ ਉਹਦਾ ਅਸੀਂ ਕ੍ਰਿਮੀਨਲ ਰਿਕਾਰਡ ਵੈਰੀਫਾਈ ਵੀ ਕਰ ਰਹੇ ਹਾਂ। ਸਾਨੂੰ ਇਹ ਵੀ ਪਤਾ ਲੱਗਿਆ ਵੀ ਉਹ ਪਹਿਲਾਂ ਤਿੰਨ ਮੁਕੱਦਮਿਆਂ 'ਚ ਪੀਓ ਵੀ ਚੱਲਿਆ ਆ ਰਿਹਾ ਸੀਗਾ। ਬਾਕੀ ਹੋਰ ਕਿੰਨੇ ਮੁਕੱਦਮਿਆਂ 'ਚ ਉਹ ਪੀਓ ਹੈ ਤੇ ਹੋਰ ਕਿਹੜੇ ਪਰਚੇ ਦਰਜ ਹੈ, ਉਹ ਸਾਰਾ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਿਹੜਾ ਦੂਜਾ ਦੋਸ਼ੀ ਸੀਗਾ ਰਵਿੰਦਰ ਸਿੰਘ ਤੇਗਾ, ਉਹਦੇ ਉੱਤੇ ਵੀ ਕਰੀਬ ਦੋ ਪਰਚੇ ਪਹਿਲਾਂ ਦਰਜ ਹੈ। ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੀਆਂ ਡਿਟੇਲਸ ਵੈਰੀਫਾਈ ਕਰ ਰਹੇ ਹਾਂ।
Thank you sir.
ਇਹਨਾਂ ਨੂੰ ਸਰ Shelter ਵਾਲਾ ਕਿ- ਕਿੰਨੇ ਦਿੱਤਾ ਹੋਇਆ ਸੀਗਾ?
ਦੇਖੋ, ਇਹ ਇੱਕ ਜਿਵੇਂ ਪਹਿਲਾਂ ਲੜਾਈ ਹੋਈ ਹੈਬੋਵਾਲ, ਉਹਦੇ ਵਿੱਚ ਮੇਨ ਅਕਿਊਜ਼ ਸੀਗੇ, ਹੋਰ ਕਿਹੜੇ ਬੰਦੇ ਇਨਵੋਲਵ ਹੈ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਦੀ ਗਹਿਰਾਈ ਨਾਲ ਸਾਰੀ ਜਾਂਚ ਕਰਕੇ ਜਿਹੜਾ ਅਸੀਂ ਅੱਗੇ ਕਰਾਂਗੇ। Thank you.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।